ਮੇਰੀ ਅਫਸਰਾਂ ਨਾਲ ਗੱਲ ਹੋਈ ਆ ਕਿ ਉਹ ਮਤਲਬ ਸ਼ੱਕੀ ਆਤਵਾਦੀ ਸੀਗਾ ਉਹ ਵੈਪਨ ਜਿਹੜਾ ਕਿਤੋਂ ਬੰਬ ਜਿਹੜਾ ਪੁੱਟਣ ਗਿਆ ਉੱਥੇ ਬਲਾਸਟ ਹੋ ਗਿਆ ਕਿਸੇ ਵੀ ਬੰਦੇ ਤੋਂ ਕੋਈ ਵੀ ਪਾਕਿਸਤਾਨ ਤੋਂ ਟ੍ਰੇਨਡ ਬੰਦਾ ਕੋਈ ਇੱਥੇ ਕੋ ਗੜਬੜ ਕਰਨ ਦੀ ਕੋਸ਼ਿਸ਼ ਕਰੂਗਾ ਜਾਂ ਕੋ ਬੰਬ ਤਮਾਕੇ ਕਰਨ ਦੀ ਕੋਸ਼ਿਸ਼ ਕਰੂਗਾ ਤੇ ਉਹਦੇ ਖਿਲਾਫ ਸਖਤ ਕਾਰਵਾਈ ਹੋਊਗੀ ਸਾਡਾ ਕਬਾਡੀ ਮੁਲਕ ਪਾਕਿਸਤਾਨ ਹੈ ਇੱਥੇ ਲਗਾਤਾਰ ਪਾਕਿਸਤਾਨ ਜਿਹੜਾ ਕਰਬੜ ਜਿਹੜਾ ਕਰਾ ਦਿਆ ਸਭ ਦੇ ਕਿਹਦੀ ਭੰਗ ਕਰੇ ਤੇਰੇ ਜਿਹੜਾ ਸੀਗਾ ਇੱਕ ਗਾਰਟ ਹੋਇਆ ਬੰਦੇ ਜੱਤੀ ਸੀਗੀ ਇੱਕ ਵਿਅਕਤੀ ਸੀਗਾ ਜਿਹੜਾ ਉਹ ਅੱਤਵਾਦੀ ਦੱਸਿਆ ਗਿਆ ਆ ਉਹ ਫਾਸਟ ਹੋਇਆ ਉਹ ਚੋਦੀ ਮੌਤ ਹੋ ਗਈ ਹੈ ਕੀ ਕਹਿਣਾ ਚਾਹੁੰਦੇ ਅੱਜ ਸਵੇਰੇ ਬਲ ਕਲੈਂਕ ਪੁਲਿਸ ਚੌਕੀ ਆ ਉਹਦੇ ਨੇੜੇ ਦੇ ਸ਼ਾਦਾ ਪਿੰਡ ਆ ਉੱਥੇ ਇੱਕ ਬੰਦਾ ਜਿਹੜਾ ਜਿੱਦਾਂ ਪੁਲਿਸ ਨੂੰ ਲੱਗਦਾ ਮੇਰੀ ਅਫਸਰ ਨਾਲ ਗੱਲ ਹੋਈ ਹੈ ਕਿ ਉਹ ਮਲਸ਼ਕੀ ਆਤਵਾਦੀ ਸੀਗਾ ਉਹ ਵੈਪਨ ਜਿਹੜਾ ਕਿਤੇ ਬੰਬ ਜਿਹੜਾ ਪੁੱਟਣ ਗਿਆ ਉੱਥੇ ਬਲਾਸਟ ਹੋ ਗਿਆ ਤੇ ਉਹ ਉਸਦਾ ਬੰਦਾ ਦੀ ਡੈਥ ਹੋ ਗਈ ਉਹਦੇ ਹੱਟ ਪੈਸਾ ਦੇ ਮੂੰਹ ਫਗਦਾ ਲੱਤਾਂ ਵਗਦਾ ਉੱਡ ਗਏ ਸਾਰੀਆਂ ਸੋ ਕੈਲਕੂਲੇਟ ਤੇ ਕੀਤਾ ਜਾ ਰਿਹਾ ਕੋ ਸ਼ੱਕੀ ਟਾਰਗੇਟ ਸੀਗਾ ਕੋਈ ਵੀ ਹੋਵੇ ਅਸੀਂ ਇਸ ਗੱਲ ਤੋਂ ਚਖੰਨੇ ਆ ਇਸ ਗੱਲ ਤੋਂ ਪੂਰਾ ਨਿਗਾ ਰੱਖੀ ਆ ਹਾਲਾਤਾਂ ਦੇ ਉੱਤੇ ਕਿਸੇ ਵੀ ਬੰਦੇ ਨੂੰ ਕੋਈ ਵੀ ਪਾਕਿਸਤਾਨ ਤੋਂ ਟ੍ਰੇਨ ਬੰਦਾ ਕੋਈ ਇੱਥੇ ਕੋਈ ਗੜਬੜ ਕਰਨ ਦੀ ਕੋਸ਼ਿਸ਼ ਕਰੂਗਾ ਜਾਂ ਕੋਈ ਬੰਬ ਤਮਾਕੇ ਕਰਨ ਦੀ ਕੋਸ਼ਿਸ਼ ਕਰੂਗਾ ਤੇ ਉਹਦੇ ਖਿਲਾਫ ਸਖਤ ਕਾਰਵਾਈ ਹੋਊਗੀ ਕਿਸੇ ਨੂੰ ਇਹ ਇਜਾਜ਼ਤ ਨਹੀਂ ਦੇਣੀ ਅੱਛਾ ਲੱਗਦਾ ਕਿ ਵੱਡਾ ਹਾਸਾ ਟਲ ਗਿਆ ਜੇ ਇਹੀ ਕਿਤੇ ਸ਼ਹਿਰੀ ਇੱਥੇ ਆ ਕੇ ਚੱਲ ਜਾਂਦਾ ਤੇ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਨਹੀਂ ਨਹੀਂ ਉਹ ਤਾਂ ਹੋ ਸਕਦਾ ਸੀਗਾ ਵੱਡਾ ਹਾਸਾ ਜਾਂ ਟਲ ਗਿਆ ਤੁਹਾਡੀ ਗੱਲ ਸਹੀ ਆ ਇਦਾਂ ਹੋਣਾ ਨਹੀਂ ਚਾਹੀਦਾ ਪਰ ਟਲ ਗਿਆ ਮਾਦਾ ਜੀ ਦੀ ਕਿਰਪਾ ਕੀਤੀ ਹੈ ਮੇਰਾ ਖਿਆਲ ਆ ਕਿ ਮਤਲਬ ਅਸੀਂ ਬਲੇ ਇਸ ਕੋਸ਼ਿਸ਼ ਦੇ ਵਿੱਚ ਆ ਪੂਰਾ ਸਕੰਜਾ ਕੱਸਿਆ ਪਿਆ ਕਿ ਕੋਈ ਵੀ ਬੰਦਾ ਜਿਹੜਾ ਮੁੱਲ ਜਿਹੜਾ ਇੱਥੇ ਮੈਨੂੰ ਲੱਗਦਾ ਜਿੱਦਾਂ ਦੱਸਿਆ ਗਿਆ ਕਿ ਕਾਲੇ ਪੰਨਾ ਉਹਨੇ ਨੇ ਪੁੱਟਣ ਦੀ ਕੋਸ਼ਿਸ਼ ਕੀਤੀ ਬੀ ਮੈਨੂੰ ਕੋ ਵੇਖ ਲਾਂ ਦੇ ਚਾਚਪੇਦੇ ਦੇ ਨਾਲ ਹੀ ਉਹਦਾ ਕੰਮ ਹੋ ਗਿਆ ਸੋ ਅੰਡਰ ਪ੍ਰੈਸ਼ਰ ਦੇ ਵਿੱਚ ਦੇ ਜਿਹੜੇ ਗੈਂਗਸਟਰ ਤੇ ਜਿਹੜੇ ਟੈਰਿਸਟ ਨੇ ਉਹਨਾਂ ਨੂੰ ਮੁੱਲ ਜਿਹੜਾ ਪ੍ਰੈਸ਼ਰ ਦੇ ਵਿੱਚ ਹਰ ਪਾਸੇ ਦਬਾਅ ਦੇ ਵਿੱਚ ਰੱਖਿਆ ਇਸ ਕਰਕੇ ਕਿਉਂਕਿ ਕਾਲ ਬਾਈ ਨਾ ਕਰ ਸਕੋ ਜੀਟੀਐਸਰ ਪਹੁੰਚ ਕੇ ਨਾ ਇੱਥੇ ਵੱਡੇ ਸਵਾਲ ਖੜੇ ਕਰਨ ਡੇ ਨੇ ਪ੍ਰੋਸੈਸ ਤੇ ਮੀਠੇ ਤਾਂ ਕਿੱਥੇ ਪਹੁੰਚ ਗਏ ਉੱਥੇ ਮੌਕੇ ਤੇ ਪਹੁੰਚ ਗਏ ਨੇ ਘਟਨਾ ਸਥਲ ਤੇ ਉਹਨਾਂ ਦਾ ਤਾਂ ਕੰਮ ਹੀ ਆ ਛੱਡੋ ਮੇਜੀਠੀਏ ਦਾ ਦੋਸਤ ਕੋ ਕੰਮ ਥੋੜਾ ਨਾ ਉਹਨੂੰ ਕੋਈ ਜੋਬ ਹੈ ਕੋਈ ਨਾ ਕੋ ਗੱਲ ਨਾ ਬਾਤ ਵਿਲਾ ਖਾਓ ਉਹਦੇ ਜਾਂਦਾ ਉੱਥੇ ਜਾ ਕੇ ਹੋਰ ਹੀ ਨਵੀਆਂ ਗੱਲਾਂ ਨਵੀਆਂ ਸਟੋਰੀਆਂ ਜਿਹੜੀਆਂ ਉਹ ਕੰਡਾ ਪਿੰਦਾ ਤੁਹਾਡੇ ਖਲਾਫ ਹੀ ਬੋਲੇ ਸੀ ਉਹ ਬੋਲਾ ਤੈਨੂੰ ਉਹ ਤਰ੍ਹਾਂ ਦੇਖੋ ਮੈਂਟਲੀ ਅਫਸਰਟ ਹੋ ਗਿਆ ਉਹ ਦਿਮਾਗੀ ਪਰੇਸ਼ਾਨ ਹੋ ਗਿਆ ਕਿਉਂਕਿ ਉਹ ਜੇ ਜਿਹੜੇ ਮਜੀਠੀ ਹੋਣੀਆਂ ਇਹ ਕੀ ਕੀ ਕਹਿਣਾ ਨਹੀਂ ਚਾਹੀਦਾ ਤਾਂ ਇਹ ਰਿਸ਼ਤੇਦਾਰੀ ਦੇ ਵਿੱਚ ਲੀਡਰ ਬਣੇ ਇਹਨਾਂ ਦੇ ਰਿਸ਼ਤੇਦਾਰ ਪੰਜਾਬ ਦੇ ਵਿੱਚ ਲੀਡਰੀ ਕਰਦੇ ਸੀਗੇ ਉਹਦੇ ਇਹਨਾਂ ਦੀ ਰਿਸ਼ਤੇਦਾਰੀ ਬਣ ਗਈ ਇਹ ਤਾਂ ਜਿੱਦਾਂ ਦਾਤ ਚ ਨਹੀਂ ਜੀਜਾ ਮਿਲਦੀਆਂ ਉਦਾਂ ਮਿਲੇ ਜੇ ਕਿਤੇ ਸਾਡੇ ਵਾਂਗੂ ਮਿਹਨਤ ਕਰਕੇ 40 ਸਾਲ ਲਾ ਕੇ ਜ਼ਿੰਦਗੀ ਦੇ ਐਮ ਐਲ ਏ ਬਣਦੇ ਫੇਰ ਇਹਨਾਂ ਨੂੰ ਪਤਾ ਉਹ ਲੱਗਦਾ ਕਿ ਕੀ ਭਾਅ ਵਿਕਦੀ ਐ ਇਹ ਖੋਣ ਕੀ ਐ ਉਹਨਾਂ ਅਕਾਲੀ ਦਲ ਚ ਵੀ ਨਾ ਕੋਨ ਨੂੰ ਪੁੱਛਦਾ ਨਾ ਉਹਨਾਂ ਦੀ ਕੋਈ ਬੰਦ ਨਹੀਂ ਹੋ ਤਾਂ ਬਸ ਇੱਕੋ ਕੰਮ ਹੈ ਸਵੇਰੇ ਉੱਠ ਕੇ ਸੋਸ਼ਲ ਮੀਡੀਆ ਤੇ ਜਿੱਥੇ ਕੋਈ ਗੱਲ ਹੋ ਜਾਂਦੀ ਹੈ ਉੱਥੇ ਛੇਤੀ ਦੇ ਚਲ ਜਾਂਦੇ ਆ ਉਹ ਕੋਈ ਪੋਜ਼ਿਟਿਵ ਗੱਲ ਨਹੀਂ ਕਰਦੇ ਹਰ ਥਾਂ ਤੇ ਜਾ ਕੇ ਪੋਲਿਟਿਕਲ ਗੱਲ ਕਰਨੇ ਪੈਂਦੇ ਆ ਨਾ ਉਹਨਾਂ ਨੂੰ ਇਹ ਪਤਾ ਕਿ ਜਿਹੜੀ ਚੀਜ਼ ਹੈ ਪਿਛਲੇ 40 50 ਸਾਲ ਤੋਂ ਲਗਾਤਾਰ ਹੋ ਰਹੀ ਹੈ ਸਾਡਾ ਕਵੱਡੀ ਮੁਲਕ ਪਾਕਿਸਤਾਨ ਹੈ ਇੱਥੇ ਲਗਾਤਾਰ ਪਾਕਿਸਤਾਨ ਜਿਹੜਾ ਕਰਬੜ ਜਿਹੜਾ ਕਰਾ ਦਿਆ ਸਭ ਦੇ ਕਿ ਭੰਕਾਂ ਦੀ ਕੋਸ਼ਿਸ਼ ਕਰਦਾ ਲੱਗਦਾ ਹੈ ਬਿਲਕੁਲ ਉਹ ਕੋਸ਼ਿਸ਼ ਕਰਦੇ ਆ ਕਿ ਪੰਜਾਬ ਦੇ ਵਿੱਚ ਇਦਾਂ ਹੀ ਮਗਰ ਜੜ ਪਰ ਸਦਾਤ ਭਗਵਾਨ ਸੇਮਾਨ ਦੀ ਸਰਕਾਰ ਜਿਹੜੀ ਆ ਪੂਰੀ ਮਤਲਬ ਇਸ ਵੇਲੇ ਉਹ ਬਲਤਿਆਨ ਰੱਖਦੀ ਆ ਤੇ ਪੂਰੀ ਸਾਡੀ ਪੁਲਿਸ ਜਿਹੜੀ ਐਕਟਿਵ ਆ ਕੋਈ ਕੋਈ ਗੱਲ ਛੋਟੀਆਂ-ਮੋਟੀਆਂ ਘਟਰਾਵਾਂ ਜਿਹੜੀਆਂ ਹੁੰਦੀਆਂ ਇਹ ਆਪਾਂ ਮਤਲਬ ਇਹਨਾਂ ਨੂੰ ਠੀਕ ਹੋ ਜਾਊਗਾ ਕਿਉਂਕਿ ਜਦੋਂ ਖਰਾਬ ਕਰਦੇ ਹੋ ਉਦੋਂ ਲੱਗਦੇ 25-30 ਸਾਲ ਇਹ 25-30 ਸਾਲ ਖਰਾਬ ਕਰਕੇ ਚੱਲੇਗੇ ਹੁਣ ਆਉਂਦੇ ਆ মিডিਏ ਦੇ ਘਾੜੀ ਉਹ ਮਤਲਬ ਆਪਣੀਆ ਬਾਈਟਾ ਦੇਣ ਦਾ ਪੈਦਾ ਜੀ ਸਰਕਾਰ ਫੇਲ ਹੋ ਗਈ ਫਲਾਣਾ ਹੋ ਗਿਆ ਜੀ ਠੀਕਣਾ ਹੋ ਗਿਆ ਤੈਨਾਲ ਬੰਦਾ ਪੁੱਛੇ ਕਿ ਪਿਲੇ 40 ਸਾਲਾਂ ਤੋਂ ਪੰਜਾਬ ਚ ਕੀ ਹੋ ਰਿਹਾ ਹੈ ਤੁਹਾਡੀਆਂ ਸਰਕਾਰਾਂ ਸੀਗੀਆਂ ਦੋ ਦੋ ਦਾ ਅਕਾਲੀਆਂ ਕਾਂਗਰਸੀਆਂ ਦੀਆਂ ਸਰਕਾਰਾਂ ਵਈਆਂ ਕੀ ਹੋ ਰਿਹਾ ਪੰਜਾਬ ਦੇ ਵਿੱਚ ਇੱਥੇ ਤੇ ਆਈਆਂ ਤਿੰਨ ਸਾਲ ਹੋਏ ਸਨਾਦਪੁਰਗੋਂ ਜਿਹਨੂੰ ਆਇਆਂ ਨੂੰ ਤੇ ਜਿਹੜੀ ਇਹ ਗੱਲ ਕਰਦੇ ਆ ਮੇਰੀ ਇਹਨਾਂ ਨੂੰ ਬੇਨਤੀ ਹੈ ਸੱਜੋ ਕੋਈ ਗੱਲ ਨਹੀਂ ਜਾਓ ਕਿਸੇ ਨਾਲ ਦੁੱਖ ਸਾਂਝਾ ਕਰਕੇ ਆਓ ਅਸੀਂ ਵੀ ਜਾਣਦੇ ਹਾਂ ਤੁਸੀਂ ਸਹੀ ਹੈ ਕਿ ਉਹ ਕਰਦੇ ਯਾਰ ਹੱਥ ਹੱਥੇ ਸਿਆਸਤ ਹੀ ਕਰੀ ਜਾਂਦੇ ਫੇ ਤੁਸੀਂ ਆਪ ਸਿਆਸਤ ਕਰ ਰਹੇ ਹੋ ਤੁਹਾਨੂੰ ਤੇ ਵੈਸੇ اخلاਕੀ ਹੱਕ ਕੋਈ ਨਹੀਂ ਤੁਹਾਡੇ ਦੇ ਕਿਨੇ ਕਿਨੇ ਵੱਡੇ ਦੋਸ਼ ਲੱਗੇ ਆ ਤੁਸੀਂ ਜੇਲ੍ਹਾਂ ਕੱਟ ਗਏ ਹੋ ਸੁਪਰੀਮ ਕੋਰਟਾਂ 'ਚ ਤੁਹਾਡੇ ਕੇਸ ਹੈ ਹਾਈ ਕੋਰਟਾਂ 'ਚ ਕੇਸ ਹੈ ਤੁਸੀਂ ਐ ਮੀਡੀਆ ਦੇ ਘੜੀ ਬੈਠ ਹੁੰਦੇ ਬੜੇ ਸਾਧ ਹੁੰਦੇ ਤੁਸੀਂ ਸਾਰਾ ਪੰਜਾਬ ਸਾਰੀ ਦੁਨੀਆ ਤੁਹਾਨੂੰ ਜਾਣਦੀ ਆ ਥੋੜੀ ਬੋਧੀ ਸਾਨੂੰ ਮਤਲਬ ਆਪਣੇ ਆਪ ਤੇ ਸ਼ਰਮੀ ਵੀ ਆਉਣੀ ਚਾਹੀਦੀ ਆ ਆਪਾਂ ਗੱਲ ਸੋਚ ਸਮਝ ਕੇ ਕਰਿਆ ਕਰ। ਘੜਨਾ ਤੋਂ ਬਾਅਦ ਸਭ ਦੇਖ ਦੀ ਗੱਲ ਮੈਂ ਸਭ ਨਾਲ ਤੂੰ ਹੀ ਜਾਓ ਜਿੱਥੇ ਮੱਦੀ ਲੀਡਰੀ ਕਰੋ। ਪਰ ਤੂੰ ਹੀ ਆ ਜਿਹੜਾ ਕੰਮ ਕਰਦੇ ਹੋ ਨਾ ਸਿਆਸਤ ਵਾਲਾ ਇਹ ਜਰਾ ਨਾ ਕਰੋ।